ਹਾਂਜੀ, ਇਹ ਹੈਗਾ ਆਪਣਾ ਕਮੀਜ਼ ਦਾ ਫਰੰਟ ਪਾਰਟ, ਇਹ ਹੈਗਾ ਬੈਕ। ਜਿਹੜਾ ਬੈਕ ਆ ਉਹ ਆਪਾਂ ਅੱਧਾ ਕੁ ਇੰਚ ਜ਼ਿਆਦਾ ਰੱਖਦੇ ਹਾਂ, ਕਿਉਂਕਿ ਆਪਣਾ ਜਿਹੜਾ ਫਰੰਟ ਵਾਲਾ ਗਲਾ ਗਾ ਉਹ ਪਿੱਛੇ ਨੂੰ ਨਹੀਂ ਜਾਊਗਾ ਜਦੋਂ ਆਪਾਂ ਪਿਛਲਾ ਪਾਸਾ ਜਿਹੜਾ ਥੋੜ੍ਹਾ ਜਿਹਾ ਵੱਧ ਰੱਖਾਂਗੇ। ਹੁਣ ਆਪਾਂ ਇੱਥੋਂ ਤੀਰਾ ਦੀ ਜਿਹੜਾ ਹੈਗਾ ਤੀਰਾ ਦੇਖਿਆ ਸੀ, ਨਾਪਿਆ ਆਪਾਂ, ਦੇਖੋ ਇਹ ਹੈਗਾ ਇਦਾਂ ਕਰਕੇ ਨਾਪਣਾ ਆਪਾਂ ਤੀਰਾ ਸਾਢੇ ਕੁ ਗਿਆਰਾਂ, ਆਪਾਂ ਥੋੜ੍ਹਾ ਜਿਹਾ ਵੱਧ ਰੱਖ ਸਕਦੇ ਹਾਂ, ਆਪਾਂ ਇੱਥੋਂ ਛੇ ਇੰਚ ਰੱਖਾਂਗੇ, ਕਿਉਂਕਿ ਆਪਾਂ ਦੇਖੋ ਸਵਾ ਕੁ ਦੋ ਤਾਂ ਆਪਾਂ ਗਲਾ ਕੱਟ ਲਾਂਗੇ ਪਿੱਛੇ ਵਾਲਾ, ਥੋੜ੍ਹਾ ਜਿਹਾ ਸਿਲਾਈ ਦੇ ਵਿੱਚ ਆਜੂ ਤੇ ਜਿਹੜੀ ਆਪਣੀ ਇਹ ਵਾਲੀ ਸੀਨ ਆ ਉਹ ਬਿਲਕੁਲ ਸਹੀ ਆਊਗੀ। ਜਿਹੜਾ ਆਪਾਂ ਇੱਥੋਂ ਮੋਢਾ ਕੱਟਣਾ ਉਹ ਆਪਾਂ ਇੱਥੋਂ ਸਾਢੇ ਸੱਤ ਦਾ ਨਿਸ਼ਾਨ ਲਗਾਉਣਾ। ਮੋਢੇ ਦੀ ਆਪਣੀ ਜਿਹੜੀ ਲੈਂਥ ਹੈਗੀ ਆ ਉਹ ਹੈਗੀ ਆ ਸਾਢੇ ਅੱਠ, ਅੱਠ, ਸਵਾ ਅੱਠ, ਸਾਢੇ ਅੱਠ ਦੇ ਵਿੱਚ ਆਪਾਂ ਰੱਖ ਸਕਦੇ ਹਾਂ। ਇਹ ਆਪਾਂ ਸਾਢੇ ਸੱਤ ਰੱਖ ਰਹੇ ਹਾਂ। ਜੇ ਮੋਢਾ ਵੱਡਾ ਜਿਵੇਂ ਨੌ ਇੰਚ ਆ, ਸਾਢੇ ਨੌ ਇੰਚ ਆ, ਤਾਂ ਜਿਹੜੀ ਆਪਾਂ ਇਹ ਵਾਲੀ ਨਿਸ਼ਾਨੀ ਆ ਇਹ ਆਪਾਂ ਛੋਟੀ ਲਾਵਾਂਗੇ, ਵੱਡੀ ਨਹੀਂ ਕਰਨੀ, ਛੋਟੀ ਲਾਵਾਂਗੇ, ਕਿਉਂਕਿ ਜਦੋਂ ਕਾਟ ਪਾਵਾਂਗੇ ਉਦੋਂ ਆਟੋਮੈਟਿਕਲੀ ਮੋਢਾ ਜਿਹੜਾ ਉਹ ਵਧ ਜਾਊਗਾ। ਹੁਣ ਆਪਾਂ ਦੇਖਾਂਗੇ ਛਾਤੀ, ਇਹ ਹੈਗੀ ਆ ਆਪਣੀ ਦੇਖੋ ਸਤਾਰਾਂ। ਹੁਣ ਆਪਾਂ ਸਤਾਰਾਂ ਦਾ ਇੱਥੋਂ ਅੱਧ ਕਰਨਾ, ਸਾਢੇ ਅੱਠ ਤੇ ਹੋਊਗੀ ਆਪਾਂ, ਬਟ ਥੋੜ੍ਹਾ ਜਿਹਾ ਇਹਦੇ ਨਾਲੋਂ ਵੱਧ ਰੱਖ ਲਾਂਗੇ, ਪੌਣੇ ਇੱਕ ਨੌ ਤੇ ਨਿਸ਼ਾਨੀ ਲਾਵਾਂਗੇ, ਕਿਉਂ ਜਿਹੜੀ ਆਪਣੀ ਇਹ ਵਾਲੀ ਪਲੋਈ ਆ ਉਹਦੇ ਨਾਲ ਇਹ ਤੋਂ ਥੋੜ੍ਹਾ ਜਿਹਾ ਕੀ ਆ ਅੱਧਾ ਕੁ ਇੰਚ ਫਿਰ ਫੋਲਡ ਹੋ ਜਾਂਦਾ, ਤਾਂ ਕਰਕੇ ਆਪਾਂ ਥੋੜ੍ਹਾ ਜਿਹਾ ਵੱਧ ਰੱਖਾਂਗੇ ਇਹਨੂੰ। ਫਿਰ ਆਪਾਂ ਜਿੰਨਾ ਇੱਧਰੋਂ ਆ ਤਿੰਨ ਇੰਚ, ਤਿੰਨ ਤੋਂ ਥੋੜ੍ਹਾ ਜਿਹਾ ਘੱਟ ਆ, ਉੱਦਾਂ ਹੀ ਆਪਾਂ ਇੱਧਰ ਨਿਸ਼ਾਨੀ ਲਗਾਵਾਂਗੇ। ਉਹ ਨਿਸ਼ਾਨੀ ਕਿਉਂ ਲਾਵਾਂਗੇ ਆਪਾਂ, ਉੱਥੇ ਫਰੰਟ ਜਿਹੜਾ ਮੋਢਾ ਉਹਦੀ ਕਾਟ ਪਾਵਾਂਗੇ। ਜੇ ਪਿੱਛੇ ਵਾਲੀ ਕਾਟ ਪਾਉਣੀ ਆ ਉਹ ਆਪਾਂ ਸਿੰਪਲੀ ਇੱਦਾਂ ਰੱਖ ਕੇ ਵੀ ਪਾ ਸਕਦੇ ਹਾਂ। ਅਗਰ ਇਹਨੂੰ ਥੋੜ੍ਹੀ ਜਿਹੀ ਡੂੰਘਾਈ ਦੇ ਵਿੱਚ ਪਾਉਣੀ ਆ ਤਾਂ ਥੋੜ੍ਹੀ ਥੋੜ੍ਹੀ, ਜ਼ਿਆਦਾ ਨਹੀਂ ਇਹਨੂੰ ਕਰਨਾ, ਫਿਰ ਖਿੱਚ ਪੈਣ ਲੱਗ ਜਾਂਦੀ ਆ। ਥੋੜ੍ਹੀ ਥੋੜ੍ਹੀ ਆਪਾਂ ਡੂੰਘਾਈ ਦੇ ਵਿੱਚ ਕਾਟ ਪਾ ਸਕਦੇ ਹਾਂ। ਦੇਖੋ ਇਹ ਹੈ ਮੋਢੇ ਦੀ ਕਾਟ, ਇਹ ਬੈਕ ਫਰੰਟ ਵਾਲੀ ਆਪਾਂ ਇੱਦਾਂ ਕਰਕੇ, ਠੀਕ ਹੈ। ਇੱਥੋਂ ਆਪਾਂ ਜਿਹੜਾ ਹੈਗਾ ਥੋੜ੍ਹਾ ਥੋੜ੍ਹਾ ਹਾਫ ਇੰਚ ਇੱਦਾਂ ਆਪਾਂ ਰੇਬ ਟੇਢੀ ਜਿਹੀ ਕਾਟ ਪਾਉਣੀ ਆ।